ਕਿ ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਸਾਰਾ ਕੁਝ ਸਾਡਾ ਹੀ ਹੈ। ਗੁਰੂ ਸਾਹਿਬ ਤਾਂ ਸਭ ਦੇ ਸਾਂਝੇ, ਸਰਬ ਸਾਂਝੀ ਗੁਰਬਾਣੀ, ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਉਹ ਤਾਂ ਸਭ ਦੀ ਹੈ। ਉਹਨੂੰ ਵੀ ਐਂ ਰੱਖਿਆ ਵੀ ਸਾਡੀ ਹੈ, ਇਹ ਇੱਕੋ ਚੈਨਲ ਦੀ ਹੈ। ਅਸੀਂ ਜਦੋਂ ਵਿਧਾਨ ਸਭਾ 'ਚ ਬਿੱਲ ਲਿਆਂਦਾ, ਕਹਿੰਦੇ ਨਾ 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 ਨਾ, ਇਹ ਨਹੀਂ ਹੋ ਸਕਦਾ, ਅਸੀਂ ਚੈਨਲ ਬਣਾਵਾਂਗੇ ਆਪਣਾ। ਬਣਾ ਲਿਆ, ਬਣਾ ਲਿਆ, ਛੱਡੋ। ਅੱਜ ਦੇ ਅਖਬਾਰਾਂ 'ਚ ਖਬਰ ਪੜ੍ਹੀ ਹੈ, ਜਿਹੜਾ YouTube ਦਾ ਚੈਨਲ ਬਣਾਇਆ ਸੀ ਉਹ ਤੇ ਵੀ ਹਫ਼ਤੇ ਦੀ ਪਾਬੰਦੀ ਲਾਈ ਬੈਠੇ ਨੇ। ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ, ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ ਬੁਲਾ ਲਓ, ਮੈਂ ਦੱਸਦਾ ਨਹੀਂ ਕੁਛ ਵੀ ਕੀ ਹੈ, ਕਿਉਂਕਿ ਆਪਦਾ ਝੁੱਗਾ ਚੱਕੀਏ ਨਾ ਆਪਦਾ ਹੀ ਨੰਗਾ ਹੁੰਦਾ ਢਿੱਡ। ਮੈਂ ਕੁਛ ਨਹੀਂ ਦੱਸਣਾ ਚਾਹੁੰਦਾ, ਪਰ ਤੁਸੀਂ ਐਂ ਕਰੋ, ਬੁਲਾ ਲਓ ਮੈਨੂੰ, ਸਕੱਤਰੇਤ 'ਚ ਬੁਲਾ ਲਓ, ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ। ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ 'ਚ ਵੀ ਆਏ ਆਏ ਇਹਨਾਂ ਨੇ ਧਰਮ ਨੂੰ ਲੁੱਟਿਆ, ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ, ਇਹਦੇ ਨਾਲ ਆ ਬਣਿਆ, ਇਹਦੇ ਨਾਲ ਆ ਬਣਿਆ, ਇੱਥੋਂ ਇੰਨਾ ਪੈਸਾ ਆਇਆ ਸੀ, ਉਹ ਕਿੱਥੇ ਗਿਆ, ਐਂ ਧਰ ਦੂੰਗਾ ਮੈਂ ਸਾਰਾ ਸਾਹਮਣੇ। ਬੁਲਾਓ, ਮੈਂ ਅੱਜ ਕਹਿਣਾ ਚਾਹੁੰਦਾ, ਬੁਲਾ ਲਿਓ। ਮੇਰੇ ਕੋਲ ਸਾਰਾ ਕੁਝ ਰੈਡੀ ਪਿਆ, ਪਰ ਮੈਂ ਕਿਉਂਕਿ ਰਾਜਨੀਤਿਕ ਤੌਰ ਤੇ ਮੈਂ ਧਰਮ ਨੂੰ ਵਿੱਚ ਲੈਣਾ ਨਹੀਂ ਚਾਹੁੰਦਾ ਕਦੇ ਵੀ। ਸਾਰਿਆਂ ਨੂੰ ਮਨਾਉਣ ਦਾ ਹੱਕ ਹੈ। ਬੀਜੇਪੀ ਨੇ ਕੱਲ ਭਾਈ ਜੈਤਾ ਜੀ ਮਿਊਜ਼ੀਅਮ 'ਚ ਵੀ ਤੇ ਉੱਥੇ ਉਹਨਾਂ ਨੇ ਵੀ ਆਪਣੀ ਯਾਤਰਾ ਪਾਈ ਲਿਆਂਦੀ ਹੈ, ਹੱਕ ਹੈ। ਸ਼੍ਰੋਮਣੀ ਕਮੇਟੀ ਦੀ ਅਸਾਮ ਤੋਂ ਯਾਤਰਾ ਚੱਲੀ, ਹੱਕ ਹੈ। ਕੋਈ ਹੋਰ ਧਾਰਮਿਕ ਸੰਸਥਾ ਹੈ, ਉਹ ਵੀ ਮਨਾਵੇ ਗੁਰੂ ਸਾਹਿਬ ਦਾ, ਆਪਦੇ ਹਿਸਾਬ ਨਾਲ ਮਨਾਵੇ, ਹੱਕ ਹੈ। ਐਂ ਕਿਉਂ ਕਹੀ ਜਾਂਦੇ ਨੇ ਸਾਡਾ ਹੱਕ ਹੈ? ਇਹਨਾਂ ਦਾ ਹੱਕ ਨਹੀਂ। ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ, ਸਰਕਾਰਾਂ ਆਪਦੇ ਕੰਮ ਕਰਨ। ਫਿਰ ਜਦੋਂ ਤਿੰਨ ਸੌ ਸਾਲ ਆਇਆ ਸੀ, ਉਹ ਸਰਕਾਰ ਕਿਹਦੀ ਸੀ? ਉਹ ਸਰਕਾਰ ਨੇ ਮਨਾਇਆ ਸੀ, ਤੇ ਬਾਦਲ ਸਾਹਿਬ ਦੀ ਸਰਕਾਰ ਹੀ ਸੀ ਉਦੋਂ, ਉਦੋਂ ਨਹੀਂ ਸਰਕਾਰਾਂ ਸੀ ਉਹ। ਹੁਣ ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ ਕੰਮ। ਕਾਰਨ ਕੀ ਹੈ? ਹੁਣ ਲੋਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨੋਂ ਹਟ ਗਏ, ਹੁਣ ਉਧਰਲੇ ਪਾਸੇ ਵੀ ਜ਼ਮੀਨ ਖੁੱਸਦੀ ਜਾਂਦੀ ਹੈ। ਉਹ ਤਾਂ ਕਰਕੇ ਫਿਰ ਉਹ ਜਿਹੜੇ ਆਪਣੇ ਆਕਾਵਾਂ ਤੋਂ ਇੱਕ ਹੁੰਦੇ ਨੇ ਵੀ ਕਿਵੇਂ ਕਰਨਾ ਹੈ, ਕਹਿੰਦੇ ਐਂ ਕਰ ਦੋ। ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ, ਇਸ ਤਾਂ ਹੈ ਨਹੀਂ, ਇਸ ਤਾਂ ਪਿੱਛੇ ਆ। ਉਹ ਬੰਦੇ ਮਰਿਆਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਭੰਗ ਹੋਈ ਭੰਗ ਹੋਈ ਸੀ, ਹਜੇ ਤੱਕ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲਓ, ਦੁਬਾਰੇ ਬੰਨ ਲੈਂਦੇ ਆ ਪੱਗ, ਇਹ ਆ ਦਸਤਾਰ ਦੁਬਾਰੇ ਸਜਾ ਲੈਂਦੇ ਆ। ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਥੇ ਸੀ ਜਦੋਂ ਦੁਪਹਿਰ ਦੇ ਦੋ ਵਜੇ ਗਏ ਸੀਗੇ ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ, ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾ ਮੈਂ। ਪਦਵੀ ਤਾਂ ਹਮੇਸ਼ਾ ਸਤਿਕਾਰ ਰਹੂਗਾ ਹਮੇਸ਼ਾ। ਉਹ ਕਿਉਂਕਿ ਪੋਲੀਟੀਕਲ ਲੋਕਾਂ ਦੁਆਰਾ ਅਪਾਇੰਟਡ ਨੇ, ਉਹ ਬਸ ਉਹਨਾਂ ਦੇ ਹੱਕ 'ਚ ਬੋਲੀ ਜਾਣਗੇ। ਆਹੀ ਚੀਜ਼ ਗਲਤ ਹੈ। ਗੋਲਕਾਂ ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? ਦੋ ਦਸੰਬਰ ਨੂੰ ਜਦੋਂ ਸੁਖਬੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। ਨੱਬੇ ਲੱਖ ਰੁਪਏ ਪੈਸੇ ਮੋੜੋ, ਫਿਰ ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ, ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਸਬੂਤ ਮੰਗੀ ਜਾਂਦੇ ਮੈਥੋਂ, ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ। ਅਸੀਂ ਤਾਂ ਨਿਮਾਣੇ ਆ ਜੀ, ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਘੱਟੋ ਘੱਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਕਿ ਅਸੀਂ ਚਲਾਉਂਦੇ ਹੁੰਦੇ ਹਾਂ, ਅਸੀਂ ਕਰਦੇ ਹੁੰਦੇ ਹਾਂ। ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀਗੀ ਕਿ ਜੇਬਾਂ 'ਚੋਂ ਨਿਕਲਦੇ ਆ ਜਥੇਦਾਰ, ਜਿਹਨੂੰ ਮਰਜ਼ੀ ਮਾਫ ਕਰ ਦਿਓ, ਜਿਹਦੀ ਮਰਜ਼ੀ ਮਾਫੀ ਕੈਂਸਲ ਕਰ ਦਿਓ, ਇਹ ਐਂ ਚੱਲਦੇ ਆ। ਮੈਂ ਤਾਂ ਬੋਲਦਾ, ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ, ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ, ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਵੀ ਯਾਰ ਇਹ ਐਂ ਕਰੀ ਜਾਂਦੇ ਨੇ ਯਾਰ, ਚਲ ਕੋਈ ਨਹੀਂ ਯਾਰ, ਪਰਮਾਤਮਾ ਆਪ ਹੀ ਦੇਖੂ, ਆਪਾਂ ਐਂ ਕਹਿ ਦਿੰਦੇ ਹਾਂ। ਤੇ ਦੇਖੀ ਜਾਂਦਾ ਪਰਮਾਤਮਾ, ਉਹਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਹਦੀ ਬਹੁਤ ਬਰੀਕ ਹੈ। ਉਹ ਦੇਖ ਲਓ, ਪੀਹਾ ਪਿਆ ਜਾਵਾਂ, ਚੱਕੀ ਵੀ ਚੱਲੀ ਜਾਂਦੀ ਹੈ ਹਜੇ ਵੀ। ਹਜੇ ਨਹੀਂ ਹੰਕਾਰ ਛੱਡਦੇ ਯਾਰ, ਹਜੇ ਵੀ ਹੰਕਾਰ ਹੈ। ਕੋਈ ਗੱਲ ਨਹੀਂ, ਕਰੀ ਜਾਣ ਫਿਰ, ਆਪਾਂ ਨੇ ਕੀ ਲੈਣਾ, ਆਪਾਂ ਆਪਦੀ ਚੱਲੇ ਚੱਲੀ ਜਾਓ। ਕਿਸੇ ਨੂੰ ਕੋਈ ਮਾੜਾ ਨਿੰਦਿਆ ਚੁਗਲੀ ਕਰਨੀ ਨਹੀਂ, ਕਿਸੇ ਨੂੰ ਕੁਝ ਨਹੀਂ ਕਹਿਣਾ, ਕਹੇ ਭਾਈ ਤੁਸੀਂ ਸਹੀ ਹੋ ਬਸ, ਬਾਕੀ ਪਰਮਾਤਮਾ ਲੋਕਾਂ 'ਚ ਹੀ ਵਸਦਾ ਹੈ।